ਦੋਸਤੋ, ਜਿੱਦਾਂ ਆਪਾਂ ਜਾਣਦੇ ਆ ਕਿ ਸਿੱਧੂ ਮੂਸੇਵਾਲੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਾਰੇ ਪਾਸੇ ਦੇਸ਼ਾਂ ਦੇ ਵਿੱਚ, ਤੇ ਆਹ ਦੇਖਿਓ, ਪਾਕਿਸਤਾਨ ਤੋਂ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਸੇ ਬੱਚੇ ਦੇ ਪਿਤਾ ਨੇ ਦੱਸਿਆ, ਇਹ ਵੀਰ ਪਾਕਿਸਤਾਨ ਤੋਂ ਆ, ਕਿ ਮੇਰਾ ਬੱਚਾ ਕਿੰਨਾ ਪਿਆਰ ਕਰਦਾ ਅਤੇ ਸਿੱਧੂ ਮੂਸੇਵਾਲੇ ਦੇ ਬਾਰੇ ਇਹਨੇ ਇਕੱਲੀ ਇਕੱਲੀ ਬਹੁਤ ਜ਼ਿਆਦਾ ਵਧੀਆ ਗੱਲ ਦੱਸੀ ਆ ਕਿ ਪਾਕਿਸਤਾਨ ਦੇ ਵਿੱਚ ਕੀ ਕੁਝ ਪਿਆਰ ਉਹਦੇ ਲਈ ਬਣਿਆ ਹੋਇਆ ਸੀ। ਤਾਂ ਇੰਨੀਆਂ ਵਧੀਆ ਗੱਲਾਂ ਦੱਸੀਆਂ ਬੰਦੇ ਨੇ, ਤੁਸੀਂ ਸੁਣ ਕੇ ਹੋ ਜਾਵੋਗੇ ਹੈਰਾਨ। ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਕਰਦੇ ਆ ਵੀਡੀਓ ਤਾਂ।
ਮੈਂ ਕਹਿੰਦਾ ਇੰਨਾ ਕਰੇਜ਼ ਆ ਉਹਨੂੰ ਧੀਆਵੇ ਨੂੰ, ਉਹਦੇ ਕੈਮਿਸਟਰੀ ਦਾ ਕੱਲ ਟੈਸਟ ਸੀਗਾ, ਉਹ ਜਨਾਬ ਸਿੱਧੂ ਮੂਸੇਵਾਲਾ ਸੁਣਦੇ ਆ। ਮੈਂ ਕਿਹਾ ਇਹ ਕੈਮਿਸਟਰੀ ਦੇ ਵਿੱਚ ਇਹ ਸਿੱਧੂ ਮੂਸੇਵਾਲਾ ਹੁਣ ਯਕੀਨ ਕਰ ਵੱਲਾ।
ਇਹ ਪਿਆਰ ਆ, ਬੜੀ ਦੁਨੀਆ ਬਾਈ ਦੇ ਨਾਲ ਬੜਾ ਪਿਆਰ ਕਰਦੀ ਆ।
ਸਿੱਧੂ ਜਾਣਾ ਜੀ, ਯਕੀਨ ਕਰੋ ਮੈਨੂੰ ਵੀ ਉਹਦੇ ਨਾਲ, ਮੈਂ ਵੀ ਉਹਨੂੰ ਲਾਈਕ ਕਰਦਾ, ਲੇਕਿਨ ਮੈਂ- ਮੇਰੀ ਕਹਿ ਲਓ ਕਿ ਮੈਂ ਉਹ ਵਿਚਾਰੇ ਨੂੰ ਮਰਨ ਤੋਂ ਬਾਅਦ ਮੈਨੂੰ ਉਹਦਾ ਪਤਾ ਲੱਗਾ ਵੀ ਕੀ ਚੀਜ਼ ਸੀਗਾ।
ਬਿਲਕੁਲ ਸਹੀ ਗੱਲ ਆ, ਕਈਆਂ ਨੂੰ ਜ਼ਾਹਦ ਬਾਈ ਪਤਾ ਹੀ ਨਹੀਂ ਸੀ ਕਿ ਉਹ ਗਾਣੇ 'ਚ ਕੀ ਕਹਿੰਦਾ ਆ।
ਬਾਈ ਇਦਾਂ ਦੇ ਬੰਦੇ ਸਦੀਆਂ 'ਚ ਪੈਦਾ ਹੁੰਦੇ ਆ। ਬਹੁਤ ਮਾੜਾ ਕੀਤਾ ਉਹਨਾਂ ਨੇ, ਮਾਰਨਾ ਸੀ ਬੰਦੇ ਚਾਹੀਦਾ ਉਹਦਾ, ਐਡਾ ਐਡਾ ਦਾ ਕਸੂਰ ਕੋਈ ਨਹੀਂ।
ਤੇ ਹਾਲਾਂਕਿ ਦੇਖ ਲਓ ਬੱਚਿਆਂ ਨੂੰ ਕੀ ਆ, ਤੇ ਕਿੰਨਾ ਬੱਚੇ ਦੇਖ ਲਓ ਪਿਆਰ ਕਰਦੇ ਆ, ਹੈ।
ਮੈਂ ਕਹਿੰਦਾ ਕਿ ਤੁਹਾਡੀ ਸੋਚ ਹੈ ਕਿੰਨਾ ਮੇਰੇ ਬੱਚੇ ਉਹਦੇ ਨਾਲ ਲਵ ਕਰਦੇ ਯਾਰ, ਮੈਂ ਹੈਰਾਨ ਹਜੇ ਉਹਨੂੰ ਮਿਲੇ ਨਹੀਂ।
ਹਾਏ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਜ਼ਾਹਦ ਬਾਈ ਜਦੋਂ ਉਹਦਾ ਨਾਂ ਜਾਂ ਕੋਈ ਉਹਦੀ ਗੱਲ ਕਰਦਾ ਨਾ।
ਮਿਲਾਉਂਗਾ, ਇੱਕ ਮੇਰਾ ਭਾਣਜਾ ਵਾ ਤਨਵੀਰ ਖਹਿਰਾ, ਉਹ ਮਿਲਾਉਂਗਾ।
ਹਾਂ।
ਉਹ ਤਾਂ ਤਿੰਨ ਦਿਨ ਰੋਟੀ ਨਹੀਂ ਸੀ ਖਾਧੀ ਉਹਨੇ, ਕਸਮ ਅੱਲਾ, ਮੈਨੂੰ ਮੇਰੀ ਭੈਣ ਨੇ ਦੱਸਿਆ, ਫੋਰ ਸੀਜ਼ਨ ਰਹਿੰਦੇ ਸਮੁੰਦਰੀ ਰੋਡ ਤੇ, ਉਹਨੇ ਕਿਹਾ ਤਿੰਨ ਦਿਨ ਤਨਵੀਰ ਰੋਟੀ ਨਹੀਂ ਖਾਧੀ ਉਹਨੇ।
ਦੇਖ ਲਓ ਕਿੰਨਾ ਲੋਕ ਉਹਨਾਂ ਪਿਆਰ ਕਰਦੇ ਆ। ਅੱਜ ਵੀ ਅੱਜ ਵੀ ਉਸ ਬੰਦੇ ਨੂੰ ਲੋਕ ਬੜਾ ਯਾਦ ਕਰਦੇ ਆ।
ਉਹ ਭਾਈ ਮਰਿਆ ਨਹੀਂ ਹੈਗਾ। ਸਿੱਧੂ ਨਹੀਂ ਮਰਿਆ, ਸਿੱਧੂ ਅੱਜ ਵੀ ਸਾਈਂ ਬਾਦਸ਼ਾਹ ਜਿੰਦਾ।
ਬਿਲਕੁਲ ਇਦਾਂ ਹੀ ਆ।
ਉਹਨੇ ਮੰਜੀ ਠੋਕ ਕੇ ਰੱਖੀ ਸਾਰਿਆਂ ਦੀ।
ਹਾਏ।
ਹਕੀਕਤ।
ਵਾਹ ਜੀ ਵਾਹ। ਤੇ ਮੈਨੂੰ ਇੰਨਾ ਕੁ ਸਕੂਨ ਮਿਲਿਆ ਨਾ ਤੁਹਾਡੀਆਂ ਗੱਲਾਂ ਸੁਣ ਕੇ ਕਿ ਤੁਸੀਂ ਜਦੋਂ ਕੋਈ ਸਿੱਧੂ ਦੀ ਗੱਲ ਕਰਦਾ ਨਾ ਤੇ ਜ਼ਾਹਦ ਬਾਈ ਮੈਨੂੰ ਸੱਚੀ ਬੜਾ ਸਕੂਨ ਖੁਸ਼ੀ ਹੁੰਦੀ ਹੈ।
ਭਾਈ ਮੈਂ ਤੁਹਾਨੂੰ ਦੱਸਦਾ, ਮੈਂ- ਮੈਂ ਲਿਖ ਕੇ ਦੇ ਦਿੰਦਾ, ਲੋਹੇ ਤੇ ਲਿਖ ਦਿੰਦਾ, ਪਿੱਤਲ ਤੇ ਸੋਨੇ ਤੇ ਲਿਖ ਦਿੰਦਾ, ਸਿੱਧੂ ਨਹੀਂ ਮਰਿਆ।
ਹਾਂ, ਹੈਗਾ ਆ, ਉਹ ਸਾਡੇ ਦਿਲਾਂ 'ਚ ਆ।
ਮਾਰਨ ਵਾਲੇ ਜਿਹੜੇ ਅੱਜ ਮਰ ਗਏ।
ਮਰ ਗਏ।